ਕੇਂਦਰ ਸਰਕਾਰ ਨੇ ਮਨਰੇਗਾ ਦੇ ਨਾਮ ਦੇ ਵਿੱਚ ਤਬਦੀਲੀ ਕੀਤੀ ਆ, ਮਨਰੇਗਾ ਤੋਂ ਜੀ ਰਾਮ ਜੀ ਕਰਤਾ, ਪਰ ਜਿਹੜੀਆਂ ਕਿਸਾਨ ਜਥੇਬੰਦੀਆਂ, ਜਨਤਕ ਜਥੇਬੰਦੀਆਂ, ਈਵਨ ਕਿ ਜਿਹੜੀਆਂ ਮਨਰੇਗਾ ਫਰੰਟ ਵੀ ਬਣੇ ਹੋਏ ਨੇ, ਉਹ ਕਹਿ ਰਹੇ ਨੇ ਕਿ ਇਕੱਲੇ ਨਾਮ ਦੇ ਵਿੱਚ ਤਬਦੀਲੀ ਨਹੀਂ ਹੋਈ, ਇਹਦੇ ਨਾਲ ਤਾਂ ਜਿਹੜੀ ਮਨਰੇਗਾ ਦੀ ਸਕੀਮ ਹੈ ਇਹਨੇ ਖਤਮ ਹੋ ਜਾਣਾ, ਕਿ ਸੈਂਟਰ ਦੀ ਸਰਕਾਰ ਮਨਰੇਗਾ ਨੂੰ ਖਤਮ ਕਰਨ ਵਾਲੇ ਪਾਸੇ ਤੁਰ ਪਈ। ਤੇ ਅੱਜ ਮਨਰੇਗਾ ਫਰੰਟ ਵੱਲੋਂ ਪੰਜਾਬ ਭਰ ਦੇ ਵਿੱਚ ਇੱਕ ਕਾਲ ਦਿੱਤੀ ਗਈ ਸੀ ਕਿ ਜਿੱਥੇ ਜਿੱਥੇ ਵੀ ਜਿਹੜੇ ਸਰਕਾਰੀ ਹੈੱਡਕੁਆਟਰ ਨੇ, ਜਿਵੇਂ ਐਸਡੀਐਮ ਆਫਿਸ, ਡੀਸੀ ਦਫ਼ਤਰ, ਇੱਥੇ ਅਸੀਂ ਆਪਣੇ ਧਰਨੇ ਮੁਜ਼ਾਹਰੇ ਕਰਾਂਗੇ ਤੇ ਅਸੀਂ ਆਪਣੇ ਮੰਗ ਪੱਤਰ ਮੈਮੋਰੰਡਮ ਐਸਡੀਐਮ ਨੂੰ ਸੌਂਪਾਂਗੇ। ਮੇਰੇ ਨਾਲ ਸਿੱਧੂਪੁਰ ਯੂਨੀਅਨ ਤੋਂ ਮਾਨ ਸਿੰਘ ਨੇ, ਜਿਹੜੇ ਵਿੱਤ ਸਕੱਤਰ ਨੇ ਮੇਰੇ ਨਾਲ, ਤੇ ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਮਨਰੇਗਾ ਜਿਹੜਾ ਫਰੰਟ ਹੈ ਉਹ ਫਰੰਟ ਆਪਣਾ ਧਰਨਾ ਦੇ ਰਿਹਾ। ਤੇ ਇੱਕ ਪਾਸੇ ਜਿੱਥੇ ਕੇਂਦਰ ਸਰਕਾਰ ਕਹਿੰਦੀ ਹੈ ਕਿ ਅਸੀਂ ਇਹਦੇ 'ਚ ਸਿਰਫ ਨਾਮ ਦੀ ਹੀ ਤਬਦੀਲੀ ਕੀਤੀ ਆ, ਇਹਦੇ ਨਾਲ ਕੋਈ ਵੱਡਾ ਅਸੀਂ ਫਰਕ ਨਹੀਂ ਪਾਇਆ ਹੈਗਾ। ਗੱਲਬਾਤ ਕਰਾਂਗੇ, ਗੁਰਦੇਵ ਸਿੰਘ ਜੰਦੌਲੀ ਸਾਹਿਬ ਸਾਡੇ ਨਾਲ ਨੇ ਸਿੱਧੂਪੁਰ ਯੂਨੀਅਨ ਤੋਂ, ਮਾਨ ਸਿੰਘ ਜੀ ਨੇ। ਮਾਨ ਸਿੰਘ ਜੀ, ਤੁਸੀਂ ਸਮਰਥਨ ਦਿੱਤਾ, ਮਨਰੇਗਾ ਫਰੰਟ ਪਿੱਛੇ ਰਾਜਪੁਰਾ ਧਰਨਾ ਲਾ ਰਿਹਾ।
ਨਰੇਗਾ ਫਰੰਟ ਦਾ ਅਸੀਂ ਤਾਂ ਕਰਕੇ ਸਮਰਥਨ ਸਾਨੂੰ ਦੇਣਾ ਪਿਆ ਕਿਉਂਕਿ ਇਹਦੇ ਬਾਰੇ ਕਿਸੇ ਨਾਲ ਸਲਾਹ ਨਹੀਂ ਕੀਤੀ ਸਰਕਾਰ ਨੇ। ਜਿਹੜੀਆਂ ਵਿੱਚ ਉਹਨਾਂ ਨੇ ਨਵੀਆਂ ਸ਼ਰਤਾਂ ਰੱਖਤੀਆਂ, ਇੱਕ ਤਾਂ ਕਿਸਾਨਾਂ ਤੇ ਹਰ ਮਜ਼ਦੂਰਾਂ ਦੇ ਵਿੱਚ ਲੜਾਈ ਪਾਉਣੇ ਵਾਲੀ ਕਿ 60 ਦਿਨ ਜੀ ਕੰਮ ਦੀ ਛੁੱਟੀ ਹੋਊਗੀ ਜਦ ਤੱਕ ਕਿਸਾਨਾਂ ਨੂੰ ਉਹ ਹੋਏਗਾ, ਜਦ ਕਿ ਸਾਡੀ ਮੰਗ ਹੈ ਉਹ ਨਹੀਂ ਤੀ ਇਹ। ਪਹਿਲਾਂ ਵੀ ਇਹ ਤੀ ਵੀ ਜੇ ਅਗਰ ਕੋਈ ਛੋਟਾ ਕਿਸਾਨ ਹੈ ਕਿੱਲੇ 2 ਕਿੱਲੇ ਵਾਲਾ, ਉਹ ਮਨਰੇਗਾ ਤਹਿਤ ਆਪਣੇ ਖੇਤ 'ਚ ਕੰਮ ਕਰ ਸਕਦਾ ਹੈ, ਉਹਦੀ ਇਹਨਾਂ ਨੇ ਛੁੱਟੀ ਕਰਤੀ। ਫਿਰ ਆਪਣਾ ਪੱਲਾ ਛੁਡਾ ਕੇ ਇਹਨਾਂ ਨੇ ਜਿਹੜਾ ਭਾਰ ਹੈ ਇਹਦਾ ਸਾਰਾ ਆਪਣਾ ਸੂਬਿਆਂ 'ਤੇ ਪਾਤਾ। ਸੂਬਾ ਸਰਕਾਰ ਕੋਲ ਤਾਂ ਸਾਡੇ ਪੰਜਾਬ ਦੀ ਤਾਂ ਹਾਲਾਤ ਇਹ ਹੈ ਕਿ ਕਿੰਨੀਆਂ ਬਜ਼ੁਰਗ ਵਿਚਾਰੀਆਂ ਉਹ ਜਿਹੜੀਆਂ ਤਰਸ ਰਹੀਆਂ ਉਹਨੂੰ ਪੈਨਸ਼ਨ ਨੂੰ। ਬਜ਼ੁਰਗ ਅੱਜ ਪੇਪਰ 'ਚ ਆਇਆ ਵਾ, ਇੱਕ 70 ਸਾਲ ਦੀ ਬਜ਼ੁਰਗ, ਇੱਕ ਉਹਦਾ ਬੱਚਾ ਪੋਤਾ ਜਿਹੜਾ ਬੋਲਣ ਤੋਂ ਵੀ ਅਸਮਰਥ ਹੈ, ਉਹ ਵਿਚਾਰੇ 3 ਮਹੀਨੇ ਤੋਂ ਆਪਣੀ ਪੈਨਸ਼ਨ ਨੂੰ ਉਡੀਕ ਰਹੇ ਹੈ। ਤਾਂ ਮਨਰੇਗਾ ਦੇ ਪੈਸੇ ਕਿੱਥੋਂ ਦੇ ਦੇਗਾ ਆਪਣਾ ਸੂਬਾ? ਅਸੀਂ ਇਹਦੇ ਕਰਕੇ ਇਹਨਾਂ ਦੀ ਸਮਰਥਨ ਕਰਨ ਅੱਜ ਆਏ ਹਾਂ ਕਿ ਇਹ ਬਹੁਤ ਗਲਤ ਆ। ਅਗਰ ਇਹਨਾਂ ਨਾਮ ਬਦਲਣਾ ਤਾਂ ਬਦਲ ਲੈਂਦੇ, ਕੋਈ ਉਹ ਨਹੀਂ ਤੇ ਨਾਮ 'ਤੇ ਸਾਨੂੰ ਕੋਈ ਉਹ ਨਹੀਂ ਹੈ, ਨਾਮ ਕੋਈ ਰੱਖ ਲੈਂਦੇ ਉੱਤੇ, ਪਰ ਜਿਹੜੀ ਇਹਨਾਂ ਨੇ ਸ਼ਰਤਾਂ ਕਰਕੇ ਉਹ ਤਾਂ ਭੋਗੇ ਪਾਤਾ ਉਹਦਾ। ਪਹਿਲਾਂ 100 ਦਿਨ ਗਰੰਟੀ ਤਾਂ ਸੀ, 100 ਤੋਂ 60 ਦਿਨ ਇਹ ਕੱਟ ਤੋ ਤੁਸੀਂ, ਇਹ ਕਹਿੰਦੇ ਅਸੀਂ 25 ਦਿਨ ਕਰਤੇ, 60 ਦਿਨ ਉਹ ਕੱਟੇ ਗਏ, ਕਿੱਥੇ ਕਰਤੇ ਇੱਥੇ? ਇਹਦੇ ਕਰਕੇ ਅਸੀਂ ਅੱਜ ਇਹਨਾਂ ਦੇ ਸਮਰਥਨ ਕਰ ਰਹੇ ਹਾਂ, ਹਰ ਇਹਨਾਂ ਦੇ ਨਾਲ ਹੈ, ਕੋਈ ਵੀ ਸੰਘਰਸ਼ ਕਰਨਗੇ ਅਸੀਂ ਇਹਨਾਂ ਦੇ ਨਾਲ ਹੋਵਾਂਗੇ।
ਜੀ, ਸਾਡੇ ਨਾਲ ਗੁਰਦੇਵ ਸਿੰਘ ਜੰਦੌਲੀ ਨੇ। ਪ੍ਰਧਾਨ ਜੀ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਤਾਂ ਇਹ ਕਹਿੰਦੇ ਜਿਹੜਾ ਪੰਜਾਬ ਸੂਬਾ ਸਰਕਾਰ ਨੇ ਕਰਿਆ ਬਹੁਤ ਮਾੜਾ ਕਰਿਆ। ਇਹ ਪੈਸਾ ਕਿੱਥੋਂ ਦੇ ਦੇਣੇ ਨਰੇਗਾ ਵਾਲਿਆਂ ਨੂੰ? ਸੈਂਟਰ ਸਰਕਾਰ ਨਾਲ ਨਾ ਬਦਲਿਆ, ਸਾਰਾ ਕੁਛ ਸੱਤਿਆਨਾਸ਼ ਕਰ ਦਿਆ। ਜ਼ਿਮੀਂਦਾਰਾਂ ਫਿਰ ਮਜ਼ਦੂਰਾਂ ਮਾ ਲੜਾਈ ਦਾ ਪੰਗਾ ਵਧਵਾ ਦਿਆ। ਜ਼ਿਮੀਂਦਾਰਾਂ ਕੰਮ ਆਪਣੇ ਚਾਰੇ, ਨਰੇਗਾ ਵਾਲੇ ਕੰਮ ਕਰੇ ਰਹੇ ਤੇ ਵਿਚਾਰੇ।
ਇਹ ਉਹਨਾਂ ਨੂੰ ਘਟਾ ਕੇ ਨਾ ਬਦਲਣਾ ਤਾਂ ਬਦਲ ਦਿੰਦੇ, ਇਹ ਕਿਉਂ ਕਰ ਰਹੇ ਆ ਇਸ ਤਰ੍ਹਾਂ? ਇਹ ਸੈਂਟਰ ਸਰਕਾਰ ਨਾਲ ਬਿਲਕੁਲ ਸਰੇਆਮ ਨਰੇਗਾ ਵਾਲਿਆਂ ਨਾਲ ਧੱਕਾ ਕਰਿਆ ਜੀ।
ਜੀ, ਜੇਕਰ ਮਾਨ ਸਿੰਘ ਜੀ, ਜਿਹੜੇ ਮਨਰੇਗਾ ਫਰੰਟ ਨੇ ਜਾਂ ਫਿਰ ਜਿਹੜੀਆਂ ਮਨਰੇਗਾ ਦੀ ਯੂਨੀਅਨ ਬਣੀ ਹੋਈਆਂ ਨੇ ਜਾਂ ਪਿੰਡਾਂ ਤੋਂ ਮਨਰੇਗਾ ਵਰਕਰ ਵੀ ਨੇ, ਜੇਕਰ ਇਹ ਕੋਈ ਅੱਗੇ ਸੰਘਰਸ਼ ਆਪਣਾ ਉਲੀਕਦੇ ਨੇ ਕਿ ਕਿਸਾਨ ਜਥੇਬੰਦੀਆਂ ਤੇ ਸਿੱਧੂਪੁਰ ਯੂਨੀਅਨ ਡਟ ਕੇ ਸਪੋਰਟ 'ਚ ਹੈ?
ਹਾਂ, ਬਿਲਕੁਲ ਕਰਾਂਗੇ ਜੀ ਅਸੀਂ, ਬਿਲਕੁਲ ਆਪਣੀ ਵੀ ਮੀਟਿੰਗ ਕਰਕੇ ਇਹਦੇ ਫੈਸਲਾ ਕਰੇ ਕੋਈ ਵੱਡਾ ਅੰਦੋਲਨ ਕਰਦੇ ਹਾਂ, ਬਿਲਕੁਲ ਪ੍ਰਧਾਨ ਜੀ ਨਾਲ ਇਹ ਕਰਕੇ ਇਹਨਾਂ ਦਾ ਬਿਲਕੁਲ ਸਮਰਥਨ ਕਰਾਂਗੇ।
ਪੰਜਾਬ ਸਰਕਾਰ ਨੇ ਪਿਛਲੇ ਦਿਨੀ ਵਿਧਾਨ ਸਭਾ ਦਾ ਸੈਸ਼ਨ ਸੱਦ ਕੇ ਮਤਾ ਪਾਤਾ ਸੀ ਕਿ ਅਸੀਂ ਵੀ ਰੱਦ ਕਰਦੇ ਹਾਂ ਇਸ ਨੂੰ।
ਠੀਕ ਹੈ, ਅਗਰ ਰੱਦ ਕਰਦੇ ਹਾਂ ਅਸੀਂ ਤਾਂ ਅਸੀਂ ਆਪ ਸਹਿਮਤ ਹਾਂ ਉਹਨਾਂ ਨਾਲ, ਅਗਰ ਉਹਨਾਂ ਦੇ ਰੱਦ ਕਰੇ ਤੇ ਹੋ ਜਾਂਦਾ ਤਾਂ ਵਧੀਆ ਗੱਲ ਹੈ ਹਾਂਜੀ।
ਜੀ। ਸੋ ਮੇਰੇ ਨਾਲ ਸਿੱਧੂਪੁਰ ਯੂਨੀਅਨ ਤੋਂ ਮਾਨ ਸਿੰਘ ਜੀ ਸੀ ਤੇ ਗੁਰਦੇਵ ਸਿੰਘ ਜੰਦੌਲੀ, ਜਿਹੜੇ ਕਹਿੰਦੇ ਨੇ ਜੇਕਰ ਮਨਰੇਗਾ ਵਰਕਰ ਆਪਣਾ ਕੋਈ ਪੰਜਾਬ ਦੇ ਵਿੱਚ ਸੰਘਰਸ਼ ਉਲੀਕਦੇ ਨੇ ਤਾਂ ਸਿੱਧੂਪੁਰ ਯੂਨੀਅਨ ਡਟ ਕੇ ਸਪੋਰਟ ਦੇ ਵਿੱਚ ਖੜੀ ਹੈ।